ਕਹਾਣੀ ਜਨਰੇਟਰ ਚੋਰ। ਅੱਖਾਂ ਮਲਦੇ ਹੋਏ ਜੈਲੇ ਨੇ ਜਦੋਂ ਘਰ ਦੀ ਨੁੱਕਰ ਵੱਲ ਵੇਖਿਆ ਤਾਂ ਹੱਕਾ-ਬੱਕਾ ਜਿਹਾ ਹੋ ਗਿਆ। ਡਿਉਢੀ ਵਿੱਚ ਸੁੱਤੇ ਪਏ ਆਪਦੇ ਬਾਪ ਨੂੰ ਜਗਾਉਂਦਿਆਂ ਆਖਿਆ, "ਪਾਪਾ, ਮੈਨੂੰ ਜਨਰੇਟਰ ਨਹੀਂ ਕਿਧਰੇ ਥਿਆਉਂਦਾ, ਲੱਗਦਾ ਚੋਰੀ ਹੋ ਗਿਆ।" ਸਾਰਾ ਵਿਹੜਾ ਤੱਕਿਆ, ਆਂਢ-ਗੁਆਂਢ ਪੁੱਛਿਆ, ਪਰ ਕਿਤੋਂ ਪਤਾ ਨਾ ਲੱਗਿਆ। ਜੈਲੇ ਆਖਿਆ, "ਪਾਪਾ, ਚੱਲ ਥਾਣੇ ਚੱਲਦੇ ਆਂ, ਰਪਟ ਲਿਖਾਉਣੀ ਪਊ।" "ਓ ਨਹੀਂ-ਨਹੀਂ, ਆਪਣੇ ਐਮ ਐਲ ਏ ਕੋਲ ਚੱਲਦੇ ਆਂ। ਇਹਨਾਂ ਥਾਣੇਦਾਰਾਂ ਕੁਝ ਨਹੀਂ ਕੁਝ ਨਹੀਂ ਕਰਨਾ। ਬਾਠ ਸਾਹਿਬ ਨੇ ਇੱਕ ਹੀ ਫ਼ੋਨ ਕਰਨਾ ਏ, ਥਾਣੇਦਾਰ ਤਾਂ ਆਪਣੇ ਘਰੇ ਜਨਰੇਟਰ ਛੱਡ ਕੇ ਜਾਊ।" ਦੋਵੇਂ ਪਿਓ-ਪੁੱਤ ਸਕੂਟਰ 'ਤੇ ਸਵਾਰ ਹੋ ਕੇ ਐਮ ਐਲ ਏ ਦੇ ਘਰ ਚੱਲ ਪਏ। ਅਜੇ ਘਰ ਦੇ ਦਰਵਾਜ਼ੇ ਦੇ ਅੰਦਰ ਹੀ ਕਦਮ ਰੱਖਿਆ ਸੀ ਕਿ ਠੱਕ-ਠੱਕ ਜਨਰੇਟਰ ਦੇ ਚੱਲਣ ਦੀ ਆਵਾਜ਼ ਆਈ। ਜੈਲੇ ਨੇ ਵੇਖਦਿਆਂ ਹੀ ਆਖਿਆ, "ਚੱਲ ਪਾਪਾ, ਘਰ ਚੱਲੀਏ, ਜਨਰੇਟਰ ਤਾਂ ਆਪਣਾ ਇੱਥੇ ਚੱਲੀ ਜਾਂਦਾ ਏ।" Thank you. Please like, share and subscribe.